ਕਿਸਾਨ ਦੋਸਤੋ, ਭਾਰਤੀ ਮੌਸਮੀ ਵਿਭਾਗ ਦੀ ਸਹਾਇਤਾ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਕਿਵੇਂ ਰਹੇਗਾ। ਆਪਾਂ ਗੱਲ ਕਰਾਂਗੇ ਮੋਟਾ-ਮੋਟਾ 12 ਜੁਲਾਈ 2024 ਤੱਕ। ਸਭ ਤੋਂ ਵੱਡੀ ਗੱਲ ਇਸ ਸਮੇਂ ਕੀ ਹੋ ਰਹੀ ਹੈ? ਵੱਡੀ ਗੱਲ ਇਹ ਹੋ ਰਹੀ ਹੈ ਕਿ ਪੂਰੇ ਹੀ ਭਾਰਤ ਦੇ ਵਿੱਚ ਜਿਹੜੀ monsoon ਹੈ ਉਹ ਪੈਚੀ ਵਰਖਾ ਹੋ ਰਹੀ ਹੈ। ਪੈਚੀ ਮਤਲਬ ਕਿ ਟੁਕੜਿਆਂ 'ਚ ਵਰਖਾ ਹੋ ਰਹੀ ਹੈ। ਜਿਵੇਂ ਪਿਛਲੇ ਸਾਲਾਂ 'ਚ ਇੱਕਸਾਰ monsoon ਦੀ ਵਰਖਾ ਦਿਖਾਈ ਦਿੰਦੀ ਸੀਗੀ, ਉਸ ਤਰੀਕੇ ਦੇ ਨਾਲ ਉਹ ਵਰਖਾ ਨਹੀਂ ਹੋ ਰਹੀ। ਜਿੱਥੇ ਵੀ ਹੋ ਰਹੀ ਹੈ ਪੈਚਸ ਦੇ ਵਿੱਚ ਹੋ ਰਹੀ ਹੈ, ਮਤਲਬ ਕਿ ਪੂਰਾ ਏਰੀਆ ਵਰਖਾ ਕਵਰ ਨਹੀਂ ਕਰ ਰਹੀ। ਤੇ ਜੇ ਹੁਣ ਆਪਾਂ ਅਗਲੇ ਦਿਨਾਂ ਦੇ ਬਾਰੇ ਦੇਖੀਏ ਤਾਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 7 ਤਰੀਕ ਦੀ। 7 ਤਰੀਕ ਨੂੰ ਤੁਸੀਂ ਦੇਖ ਰਹੇ ਹੋ ਤਾਂ ਇੱਕ cyclonic ਸਰਕੂਲੇਸ਼ਨ ਪਾਕਿਸਤਾਨ ਦੇ ਉੱਪਰ ਹੈ, ਇੱਕ ਯੂਪੀ ਦੇ ਉੱਤੇ ਹੈ, ਇੱਕ ਜਿਹੜਾ ਹੈਗਾ ਇਹ ਇੱਥੇ ਥੱਲੇ ਬਣ ਰਹੀ ਹੈ। ਤਾਂ ਤੁਸੀਂ ਇਹ ਦੇਖ ਰਹੇ ਹੋ ਕਿ ਜਿਵੇਂ ਪਿਛਲੀ ਵਾਰ ਸਾਡੇ ਨਾਲ ਦਿੱਲੀ ਸਮੇਂ ਹੋਇਆ ਸੀਗਾ ਕਿ ਸਾਡਾ ਸਾਰਾ ਮੀਂਹ ਦਿੱਲੀ ਪੈ ਗਈ, ਸਾਡੇ ਅੱਗੇ ਖੁਸ਼ਕ ਰਹਿ ਗਿਆ। ਤਾਂ ਹੋ ਸਕਦਾ ਹੈ ਕਿ ਆਹ ਜਿਹੜਾ ਉੱਤਰਾਖੰਡ ਹੈ, ਉੱਤਰਾਖੰਡ ਦੇ ਵਿੱਚ ਜਿਹੜੀ ਭਾਰੀ ਵਰਖਾ ਹੋ ਰਹੀ ਹੈ ਇਹ ਸਾਡੇ ਕੱਲ੍ਹ ਵਾਲੀ ਵਰਖਾ ਨੂੰ ਪ੍ਰਭਾਵਿਤ ਕਰੇ ਤੇ ਉੱਤਰਾਖੰਡ ਦੇ ਵਿੱਚ ਹੇਮਕੁੰਟ ਸਾਹਿਬ ਦੇ ਨੇੜੇ ਉਸ ਇਲਾਕੇ ਦੇ ਵਿੱਚ ਕਿਤੇ ਉੱਤਰਾਖੰਡ 'ਚ ਬੱਦਲ ਫਟਣ ਦੀ ਕਾਰਵਾਈ ਵੀ ਹੋ ਸਕਦੀ ਹੈ। ਦੂਸਰੇ ਪਾਸੇ ਜੇ ਅਸੀਂ ਦੇਖਦੇ ਹਾਂ ਤੇ ਜਿਹੜਾ ਸਿਸਟਮ ਹੈ ਪੱਛਮੀ ਡਿਸਟਰਬੈਂਸ ਦੀ ਸਹਾਇਤਾ ਦੇ ਨਾਲ monsoon ਜਿਹੜਾ ਹੈਗਾ ਹੁਣ ਇਸ ਸਮੇਂ ਉੱਤਰੀ ਪੰਜਾਬ ਦੇ ਵਿੱਚ ਜ਼ਿਆਦਾ ਪ੍ਰਭਾਵੀ ਨਹੀਂ ਹੋਏਗਾ, ਮਤਲਬ ਕਿ ਮੀਂਹ ਪਊਗਾ ਉੱਤਰੀ ਪੰਜਾਬ 'ਚ, ਲੇਕਿਨ ਜ਼ਿਆਦਾ ਕਾਰਵਾਈ ਜਿਹੜੀ ਹੈਗੀ ਹੈ ਇਹ ਫਿਰੋਜ਼ਪੁਰ ਤੋਂ ਥੱਲੇ ਨੂੰ, ਜਿਸ ਤਰ੍ਹਾਂ ਫਿਰੋਜ਼ਪੁਰ ਹੈ, ਫਰੀਦਕੋਟ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ, ਮਾਨਸਾ, ਇਸ ਤਰੀਕੇ ਨਾਲ ਅਗਾਂਹ ਨੂੰ ਲੰਘਦੀ ਹੋਈ ਇੱਧਰ ਗੰਗਾਨਗਰ, ਸੂਰਤਗੜ੍ਹ, ਹਨੂੰਮਾਨਗੜ੍ਹ ਇਸ ਏਰੀਏ ਦੇ ਵਿੱਚ ਤੇ ਪਾਕਿਸਤਾਨੀ ਪੰਜਾਬ ਦੇ ਵਿੱਚ ਕਈ ਥਾਵਾਂ 'ਤੇ ਕਾਰਵਾਈ ਹੋ ਸਕਦੀ ਹੈ। ਫਿਰ ਇਸੇ ਤਰੀਕੇ ਦੇ ਨਾਲ ਇਹ ਭਾਈ ਜਿਹੜਾ ਆਪਣਾ ਹਿਸਾਰ ਸਰਸਾ ਹੈਗਾ ਇਸ ਏਰੀਏ ਦੇ ਵਿੱਚ ਕਾਰਵਾਈ ਕਰ ਸਕਦਾ 7 ਤਰੀਕ ਨੂੰ ਸਿਸਟਮ। 8 ਤਰੀਕ ਨੂੰ ਜਿਹੜਾ ਹੈਗਾ ਇਹ ਸਿਸਟਮ ਜਿਹੜਾ ਹੈਗਾ ਇਸੇ ਤਰੀਕੇ ਦੇ ਨਾਲ ਆਪਣੇ ਦੱਖਣ ਪੱਛਮ ਪੰਜਾਬ ਵਾਲੇ ਪਾਸੇ ਜ਼ਿਆਦਾ ਪ੍ਰਭਾਵੀ ਹੋ ਰਹਿ ਸਕਦਾ ਹੈ। ਇਸ ਤੋਂ ਬਾਅਦ 'ਚ ਜੋ ਅਲੱਗ-ਅਲੱਗ ਮੌਸਮੀ ਡਾਟਾ ਸ਼ੋਅ ਕਰਦੇ ਹੈ, ਮਾਡਲ ਸ਼ੋਅ ਕਰਦੇ ਆ, ਉਹ ਇਹ ਸ਼ੋਅ ਕਰਦੇ ਹੈ ਕਿ 9, 10, 11 ਜੁਲਾਈ 2024 ਦੇ ਨੇੜੇ ਵਰਖਾ ਘਟ ਰਹੀ ਹੈ। ਮਤਲਬ ਕਿ ਜਿਵੇਂ ਹੁਣ ਤੱਕ ਇਹ ਸੰਭਾਵਨਾ ਸੀਗੀ ਕਿ ਵਰਖਾ ਏਰੀਆ ਜ਼ਿਆਦਾ ਕਵਰ ਕਰ ਰਹੀ ਸੀਗੀ, ਤਾਂ ਇਹਨਾਂ ਦਿਨਾਂ ਦੇ ਵਿੱਚ ਵਰਖਾ ਘੱਟ ਏਰੀਆ ਕਵਰ ਕਰੇਗੀ। ਵਾਤਾਵਰਣ 'ਚ ਨਮੀ ਹੈਗੀ ਹੈ, ਕਿਤੇ ਕਿਤੇ ਪੈਚੀ ਰੇਨ ਟੁਕੜਿਆਂ ਦੇ ਵਿੱਚ ਵਰਖਾ ਹੋ ਸਕਦੀ ਹੈ, ਪਰੰਤੂ ਪੂਰੀ ਵਰਖਾ ਨਹੀਂ ਹੋਵੇਗੀ, ਘੱਟ ਏਰੀਏ 'ਚ ਵਰਖਾ ਹੋਵੇਗੀ। ਤਾਂ ਫਿਰ ਜਿਹੜਾ ਸਾਡਾ ਇਹ ਟਾਈਮ ਹੈ ਕਿ ਜਿਹੜੇ ਵੀਰ ਮੂੰਗੀ ਵੱਢਣ ਵਾਲੇ ਹੈ ਉਹਨਾਂ ਲਈ ਚੰਗਾ ਹੈਗਾ, ਜਿਹੜੇ ਵੀਰਾਂ ਨੇ ਅਚਾਰ ਪਾਉਣਾ ਉਹਨਾਂ ਲਈ ਵਧੀਆ ਟਾਈਮ ਹੈਗਾ। ਕਈਆਂ ਵੀਰਾਂ ਦਾ ਝੋਨਾ ਡੁੱਬ ਗਿਆ, ਇਹ ਕਈ ਸਾਰਾ ਏਰੀਆ ਜਿੱਥੇ ਝੋਨੇ ਡੁੱਬ ਗਏ ਹੈਗੇ ਆ। ਮਾਲਵੇ ਦੇ ਵਿੱਚ ਕੁਛ ਏਰੀਆ ਝੋਨਾ ਡੁੱਬ ਗਿਆ ਹੈਗਾ, ਇਹ ਹਿਮਾਚਲ ਦੇ ਹਰਿਆਣੇ ਦੇ ਵਿੱਚ ਝੋਨਾ ਡੁੱਬਿਆ ਹੈਗਾ, ਪੂਰਬੀ ਪੰਜਾਬ ਦੇ ਵਿੱਚ ਝੋਨਾ ਡੁੱਬ ਗਿਆ ਹੈਗਾ, ਤਾਂ ਉਸ ਜਗ੍ਹਾ ਤੇ ਉਹ ਕਿਸਾਨ ਵੀਰ ਜਿਹੜਾ ਹੈਗਾ ਅਗਲੇ ਦਿਨਾਂ ਦੇ ਵਿੱਚ ਉਹਨਾਂ ਲਈ ਰਾਹਤ ਭਰੀ ਖਬਰ ਇਹ ਹੋ ਸਕਦੀ ਹੈ। ਤੇ ਇਸ ਤੋਂ ਬਾਅਦ ਫਿਰ ਇੱਕ ਪੱਛਮੀ ਸਿਸਟਮ ਦੇ ਨਾਲ ਮਿਲ ਕੇ ਤੇ monsoon ਦੁਬਾਰਾ ਫਿਰ 12 ਤੋਂ ਸਾਡੇ ਇੱਥੇ ਕਾਰਵਾਈ ਸ਼ੁਰੂ ਕਰੇਗਾ। ਇਹ ਵੱਖ-ਵੱਖ ਮਾਡਲ ਸ਼ੋਅ ਕਰਦੇ ਆ, ਠੀਕ ਹੈ। ਤੁਸੀਂ ਜਿਵੇਂ ਨੂੰ ਅੱਗੇ ਚੱਲਦੇ ਹੋ ਤਾਂ 12 ਤੋਂ ਅੱਗੇ ਗਾਂਹ ਜਿਵੇਂ ਅੱਗੇ ਜਾਓਗੇ ਤਾਂ ਵਰਖਾ ਫਿਰ ਵਧਣੀ ਸ਼ੁਰੂ ਹੋ ਜਾਏਗੀ। ਇਸੇ ਤਰੀਕੇ ਨਾਲ ਜੇ ਅਸੀਂ ਇਹ ਵਾਲਾ ਮਾਡਲ ਦੇਖਦੇ ਹਾਂ ਤਾਂ 7 ਤਰੀਕ ਨੂੰ ਜਿਹੜਾ ਰੰਗ ਹੈਗਾ ਇਹਦਾ ਹੈ ਨਾ, ਔਰੇਂਜ ਕਲਰ ਜਿਹਾ, ਇਹ ਤੁਸੀਂ ਦੇਖਦੇ ਹੋ ਕਿ ਪੱਛਮੀ ਪੰਜਾਬ, ਪੂਰਾ ਪੱਛਮੀ ਪੰਜਾਬ, ਪੂਰਾ ਪੱਛਮੀ ਪੰਜਾਬ ਤੁਸੀਂ ਕਹਿ ਲਓ ਕਿ ਉੱਪਰੋਂ ਲੈ ਕੇ ਤੇ ਪਠਾਨਕੋਟ ਤੋਂ ਲੈ ਕੇ ਬਾਰਡਰ ਦੇ ਨਾਲ ਨਾਲ ਤੇ ਇਹ ਗੰਗਾਨਗਰ ਹਨੂੰਮਾਨਗੜ੍ਹ ਦੇ ਏਰੀਆ ਕਵਰ ਕਰਦਾ ਹੋਇਆ ਪੂਰਬੀ ਰਾਜਸਥਾਨ ਤੱਕ ਦਿਖਾ ਰਿਹਾ ਵਰਖਾ। ਪਰੰਤੂ ਜਿਹੜੀ ਵਰਖਾ ਜ਼ਿਆਦਾ ਵਰਖਾ ਦਿਖਾ ਰਿਹਾ, ਉਹ ਵਰਖਾ ਦਿਖਾ ਰਿਹਾ ਆਪਣੇ ਇਹ ਅੱਜ ਇਸ ਏਰੀਏ 'ਚ ਫਿਰੋਜ਼ਪੁਰ ਤੋਂ ਲੈ ਕੇ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਕੁਛ ਹੈ ਬਠਿੰਡੇ ਦਾ, ਗੰਗਾਨਗਰ, ਹਨੂੰਮਾਨਗੜ੍ਹ ਦਾ। ਤਾਂ ਕਹਿਣ ਦਾ ਮਤਲਬ ਹੈਗਾ ਕਿ ਸਿਸਟਮ ਭਾਵੇਂ ਕਿ ਆਪਾਂ ਪਹਿਲਾਂ ਦੇਖ ਚੁੱਕੇ ਹਾਂ ਕਿ ਜਿਵੇਂ ਸਿਸਟਮ ਦਿਖਾ ਰਹੇ ਹੈ, ਕਈ ਵਾਰ ਇੱਥੇ ਨਾ ਮੈਂ WhatsApp 'ਤੇ ਇੱਕ ਉਹ ਦੇਖਿਆ ਹੈਗਾ, ਇੱਕ ਇਹ ਪਿਕਚਰ ਜਿਹੀ ਚੱਲ ਰਹੀ ਹੈ ਕਿ IMD ਮੁਖੀ, IMD ਦੇ ਭਾਰਤੀ ਮੌਸਮ ਵਿਭਾਗ ਦੇ ਮੁਖੀ ਟਟੀਰੀ ਦੇ ਆਂਡੇ ਗਿਣਨ ਗਏ ਹੈ। ਗੱਲ ਭਾਰਤੀ ਮੌਸਮ ਵਿਭਾਗ ਦੀ ਨਹੀਂ ਹੈਗੀ, ਗੱਲ ਹੈਗੀ ਕਿ ਸਾਡੇ ਕੋਲੇ ਅੱਜ ਇੰਟਰਨੈਟ ਹੈ, ਅਸੀਂ ਜਿਹੜਾ ਹੈਗਾ ਯੂਰਪਨ ਮਾਡਲ ਵੀ ਦੇਖ ਸਕਦੇ ਹਾਂ, ਅਸੀਂ ਅਮਰੀਕਨ ਮਾਡਲ ਵੀ ਦੇਖ ਸਕਦੇ ਹਾਂ, ਅਸੀਂ ਦੁਨੀਆ ਦੇ ਸਾਰੇ ਮਾਡਲ ਦੇਖ ਸਕਦੇ ਹਾਂ। ਸਾਰੇ ਹੀ ਮਾਡਲ ਐਕਚੁਅਲੀ ਜਿਹੜਾ ਹੈਗਾ monsoon ਦੀ ਜਿਹੜੀ ਸਹੀ ਤਰੀਕੇ ਨਾਲ ਪ੍ਰੈਡਿਕਸ਼ਨ ਕਰਨ ਦੇ ਵਿੱਚ ਸਫਲ ਨਹੀਂ ਹੋਏ। ਇਸ ਕਰਕੇ ਅਸੀਂ ਆਪਣੇ ਨੂੰ ਜਿਹੜਾ ਹੈਗਾ ਭਾਰਤੀ ਮੌਸਮ ਵਿਭਾਗ ਨੂੰ ਆਪਾਂ ਨੀਵਾਂ ਨਾ ਦਿਖਾਈਏ, ਕਿਉਂਕਿ ਇਹੀ ਨਹੀਂ, ਸਾਡੇ ਕੋਲ ਬਹੁਤ ਸਾਰੇ ਮਾਡਲ ਨੇ ਜਿਹੜੇ ਕਿ ਵਿਦੇਸ਼ੀ ਮਾਡਲ ਨੇ, ਉਹ ਸਾਰੇ ਹੀ ਜਿਹੜੇ ਹੈਗੇ ਆ ਪ੍ਰੈਡਿਕਸ਼ਨ ਕਰਨ ਦੇ ਵਿੱਚ ਉਸ ਤਰੀਕੇ ਨਾਲ ਕਾਮਯਾਬ ਨਹੀਂ ਰਹੇ। ਤਾਂ ਕੁੱਲ ਮਿਲਾ ਕੇ ਇਹ ਉਮੀਦ ਹੀ ਕਰਨੀ ਹੈਗੀ ਹੈ ਕਿ ਵੀ ਜਿਹੜੇ ਏਰੀਏ 'ਚ ਵਰਖਾ ਨਹੀਂ ਹੋਈ ਸੀਗੀ ਉਹ ਏਰੀਆ 7 ਅਤੇ 8 ਜੁਲਾਈ ਨੂੰ ਕਵਰ ਹੋ ਸਕਦਾ ਹੈ। ਉਸ ਤੋਂ ਬਾਅਦ ਫਿਰ 9, 10, 11 ਦੇ ਨੇੜੇ ਜਿਹੜਾ ਹੈਗਾ ਹਵਾ, ਇਹ ਜਿਹੜੀ monsoon ਦੀ ਵਰਖਾ ਜਿਹੜੀ ਹੈਗੀ ਕਾਫੀ ਘੱਟ ਜਾਏਗੀ ਤੇ ਉਹ ਘਟੀ ਹੋਈ ਵਰਖਾ ਜਿਹੜੀ ਹੈਗੀ ਕੁਝ ਥੋੜ੍ਹੇ ਏਰੀਆ ਤੱਕ ਸੀਮਿਤ ਰਹੇਗੀ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ 12 ਤੋਂ monsoon ਵਰਖਾ ਫਿਰ ਵਧਣੀ ਸ਼ੁਰੂ ਹੋਏਗੀ, ਪਹਾੜਾਂ ਦੇ ਉੱਪਰ ਜਿਹੜਾ ਹੈਗਾ ਖਤਰਾ ਬਣਿਆ ਰਹੇਗਾ ਤੇ ਇਹ ਆਪਾਂ ਨੂੰ ਪ੍ਰੋਬਲਮ ਹੋ ਸਕਦੀ ਹੈ। ਮੇਰੇ ਖਿਆਲ 'ਚ ਆਪਾਂ ਜ਼ਿਲ੍ਹੇਵਾਰ ਜਾਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ, ਕਿਉਂਕਿ ਜਿਵੇਂ ਤੁਹਾਨੂੰ ਇੱਥੇ ਦੱਸ ਦਿੱਤਾ ਹੈ ਕਿ ਵਰਖਾ ਜਿਹੜੀ ਹੈਗੀ ਹੈ ਇਸ ਸਮੇਂ ਦੱਖਣ ਪੱਛਮ ਪੰਜਾਬ ਵਾਲੇ ਪਾਸੇ ਰੁਖ ਕਰੇਗੀ। ਜੇਕਰ ਤੁਹਾਨੂੰ ਜਿਹੜਾ ਹੈਗਾ ਯੂਪੀ ਵਾਲੇ ਸਿਸਟਮ ਨੇ ਡਿਸਟਰਬ ਨਾ ਕੀਤਾ, ਜੇ ਯੂਪੀ ਵਾਲਾ ਸਿਸਟਮ ਡਿਸਟਰਬ ਕਰਦਾ ਹੈ ਤਾਂ ਤੁਹਾਡੇ ਜਿਹੜਾ ਹੈਗਾ ਫਰਕ ਪੈ ਸਕਦਾ ਹੈ, ਇਸ ਚੀਜ਼ ਨੂੰ ਧਿਆਨ ਰੱਖਣਾ। ਤੇ ਕਾਰਵਾਈ ਜਿਹੜੀ ਹੈਗੀ ਹੈ ਜੇ ਉਸ ਦੇ ਪ੍ਰਭਾਵ ਤੋਂ ਬਚ ਗਏ ਤਾਂ 6 ਤਰੀਕ ਤੋਂ ਤੁਹਾਡੀ ਇੱਥੇ ਕਾਰਵਾਈ ਚਾਲੂ ਹੋ ਜਾਏਗੀ। ਤਾਂ ਵਰਖਾ ਦੀ ਜਿਹੜੀ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਦੀ ਇਹ ਚੇਤਾਵਨੀ ਹੈਗੀ ਹੈ, ਉਹ ਚੇਤਾਵਨੀ ਵੀ ਪੰਜਾਬ ਦੇ ਕੁਝ ਜਗ੍ਹਾ ਤੇ ਭਾਰੀ ਵਰਖਾ, ਜਿਵੇਂ ਪਠਾਨਕੋਟ ਹੈ, ਹੁਸ਼ਿਆਰਪੁਰ ਹੈ, ਨਵਾਂਸ਼ਹਿਰ ਹੈ, ਕਪੂਰਥਲਾ ਹੈ, ਜਲੰਧਰ ਹੈ, ਸਵੇਰੇ 8 ਵਜੇ ਤੱਕ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਚੰਗੀ ਵਰਖਾ ਹੋਣ ਦੀ ਸੰਭਾਵਨਾ ਹੈ। ਫਿਰ ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਇਹ ਮਲੇਰਕੋਟਲਾ, ਇਹਨਾਂ ਦੇ ਵੀ ਇੱਕ ਦੋ ਥਾਵਾਂ ਤੇ ਚੰਗੀ ਵਰਖਾ ਹੋ ਸਕਦੀ ਹੈ, ਪਰੰਤੂ ਜ਼ਿਆਦਾ ਜ਼ੋਰ ਬਾਰਡਰ ਦੇ ਨਾਲ ਨਾਲ ਦੱਖਣ ਪੱਛਮ ਪੰਜਾਬ ਦੇ ਉੱਪਰ ਰਹਿਣ ਦੀ ਸੰਭਾਵਨਾ ਹੈ। ਹਰਿਆਣਾ ਦੇ ਵਿੱਚ ਉੱਤਰੀ ਭਾਗ ਦੇ ਵਿੱਚ ਵਰਖਾ ਕੁਛ ਹੋ ਰਹੀ ਹੈ।
ਜਿਹੜੀ ਬਾਕੀ ਵਰਖਾ ਜਿਹੜੀ ਹੈਗੀ ਹੁਣ ਹੌਲੀ ਹੌਲੀ ਘਟਣੀ ਸ਼ੁਰੂ ਹੋਏਗੀ। 2 ਦਿਨ ਦੇ ਵਿੱਚ ਵਾਪਸ ਜਿਹੜੀ ਹੈਗੀ ਵਰਖਾ ਫਿਰ ਜਿਹੜੀ ਹੈਗੀ 11 12 ਤਰੀਕ ਤੋਂ ਦੁਬਾਰਾ ਫਿਰ ਵਧਣੀ ਸ਼ੁਰੂ ਹੋਏਗੀ। ਤੁਸੀਂ ਇਹ ਕਹਿ ਲਓ ਕਿ ਹਰਿਆਣਾ ਦੇ ਵਿੱਚ ਹੁਣ ਵਰਖਾ ਪੰਜਾਬ ਨਾਲੋਂ ਘੱਟ ਹੋਣ ਦੀ ਸੰਭਾਵਨਾ ਹੈ। ਪਹਿਲਾਂ ਹਰਿਆਣੇ 'ਚ ਵਰਖਾ ਜ਼ਿਆਦਾ ਹੋ ਰਹੀ ਸੀਗੀ ਤੇ ਪੰਜਾਬ 'ਚ ਘੱਟ ਹੋ ਰਹੀ ਸੀਗੀ। ਹਰਿਆਣੇ 'ਚ ਵਾਰਨਿੰਗ ਦੇਖੋਗੇ ਤਾਂ ਇਸ ਸਮੇਂ ਜਿਹੜੀ ਹੈਗੀ ਆ ਆਉਣ ਵਾਲੇ ਦਿਨਾਂ ਵਾਸਤੇ ਵਾਰਨਿੰਗ ਕਿਤੇ ਵੀ ਨਹੀਂ ਹੈਗੀ। ਹਾਂ, ਇਹ ਗੱਲ ਹੈ ਕਿ ਜਿਹੜੀ ਰਾਤ ਹੈ 8 ਤਰੀਕ ਦੀ ਰਾਤ 7 ਤਰੀਕ ਦੀ ਸਵੇਰ ਤੱਕ ਹਰਿਆਣੇ ਦੇ ਵਿੱਚ ਕੁਝ ਹਿੱਸੇ ਜਿਹੜੇ ਹੈਗੇ ਜਿੱਥੇ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਪਰੰਤੂ ਫਿਰ ਵੀ ਸਿਰਸਾ, ਫਤਿਹਾਬਾਦ, ਹਿਸਾਰ ਇਹ ਏਰੀਆ ਇਹ ਚੰਗੀ ਵਰਖਾ ਦੇਖ ਸਕਦਾ ਹੈ। ਇਹ ਗੰਗਾਨਗਰ ਹਨੂਮਾਨਗੜ੍ਹ ਦੀ ਗੱਲ ਕਰਾਂਗੇ ਤਾਂ ਇਹਨਾਂ ਵਾਸਤੇ ਚੰਗਾ ਦਿਨ ਮੈਨੂੰ ਤਾਂ ਚੰਗਾ ਲੱਗ ਰਿਹਾ। ਦੇਖੋ, ਜੇਕਰ ਇਸੇ ਤਰੀਕੇ ਨਾਲ ਮੌਸਮ ਚੱਲਦਾ ਤਾਂ ਅਸੀਂ ਤਾਂ ਦੇਖੋ ਤੁਹਾਨੂੰ ਰਿਪੋਰਟ ਪੜ੍ਹ ਕੇ ਸੁਣਾਉਣੀ ਹੈ, ਹਨਾ, ਕਿਉਂਕਿ ਅੱਜ ਇਹ ਬਹੁਤ ਵੱਡੀ ਦਿੱਕਤ ਵਾਲੀ ਗੱਲ ਹੈ ਕਿ monsoon ਦੀ ਵਰਖਾ ਇੱਕਸਾਰ ਨਹੀਂ ਹੋ ਰਹੀ, ਜਿਹਦੇ ਕਰਕੇ ਕਿਸਾਨ ਵੀਰ ਨਿਰਾਸ਼ ਵੀ ਹੋ ਰਹੇ ਹੈ ਤੇ ਗੁੱਸੇ ਵੀ ਹੋ ਰਹੇ ਹੈ। ਪਰੰਤੂ ਜਿਹੜੀਆਂ ਸੰਭਾਵਨਾਵਾਂ ਲੱਗਦੀਆਂ ਉਹ ਇਹ ਲੱਗਦੀਆਂ ਕਿ ਚੰਗੀ ਵਰਖਾ ਦੇਖਣ ਨੂੰ ਗੰਗਾਨਗਰ ਹਨੂਮਾਨਗੜ੍ਹ ਦੇ ਏਰੀਏ ਦੇ ਵਿੱਚ ਅਗਲੇ 2 ਦਿਨਾਂ 'ਚ ਵਰਖਾ ਚੰਗੀ ਦੇਖਣ ਨੂੰ ਮਿਲ ਸਕਦੀ ਹੈ। ਭਾਵੇਂ ਕਿ ਜੋ ਇਹਨਾਂ ਦਾ ਜੈਪੁਰ ਸਟੇਸ਼ਨ ਹੈਗਾ, ਜੈਪੁਰ ਸਟੇਸ਼ਨ ਜਿਹੜਾ ਹੈਗਾ ਅਗਲੇ 2 ਦਿਨਾਂ ਵਾਸਤੇ ਗੰਗਾਨਗਰ ਹਨੂਮਾਨਗੜ੍ਹ ਵਾਸਤੇ ਕੋਈ ਵਾਰਨਿੰਗ ਇਹਨਾਂ ਨੇ ਜਾਰੀ ਨਹੀਂ ਕੀਤੀ। ਹਨੂਮਾਨਗੜ੍ਹ ਦੇ ਵਿੱਚ ਜ਼ਰੂਰ ਇਹਨਾਂ ਨੇ ਮੇਘ ਗਰਜਨ ਦੀ ਵਾਰਨਿੰਗ ਜਾਰੀ ਕੀਤੀ ਹੈ, ਲੇਕਿਨ ਗੰਗਾਨਗਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਕੋਈ ਵਾਰਨਿੰਗ ਜਾਰੀ ਨਹੀਂ ਕੀਤੀ। ਪਰੰਤੂ ਫਿਰ ਵੀ ਜਿਹੜਾ ਹੈਗਾ ਸੰਭਾਵਨਾ ਜਿਹੜੇ ਵੱਖ-ਵੱਖ ਬਾਕੀ ਮਾਡਲ ਨੇ ਉਹ ਸ਼ੋਅ ਕਰ ਰਹੇ ਕਿ ਹੋਵੇਗੀ। ਯੂਪੀ ਦੇ ਵਿੱਚ ਜਿਹੜਾ ਹੈਗਾ ਵਰਖਾ ਬਹੁਤ ਜ਼ਿਆਦਾ ਹੈ। ਜੰਮੂ ਦੇ ਵਿੱਚ ਇਹ ਏਰੀਆ ਵਧੀਆ ਦਿਨ ਰਹੇਗਾ, ਜੰਮੂ ਦੇ ਵਿੱਚ ਚੰਗੀ ਵਰਖਾ ਹੋਵੇਗੀ, ਬਹੁਤ ਵਧੀਆ ਵਰਖਾ ਹੋ ਸਕਦੀ ਹੈ। ਇਸੇ ਤਰੀਕੇ ਨਾਲ ਜੰਮੂ ਇਹ ਯੂਪੀ ਹੈ, ਯੂਪੀ ਦੇ ਵਿੱਚ ਤਰਾਈ ਦੇ ਏਰੀਏ ਦੇ ਵਿੱਚ ਨਾਲ ਲੱਗਦੇ ਉੱਤਰਾਖੰਡ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਹੋ ਸਕਦੀ ਹੈ। ਜਿੰਨੀ ਭਾਰੀ ਵਰਖਾ ਯੂਪੀ ਦੇ ਵਿੱਚ ਹੋਏਗੀ ਉਹ ਓਨਾ ਜਿਹੜਾ ਧੱਕਾ ਜਿਹੜਾ ਹੈਗਾ ਸਾਡੀ ਵਰਖਾ ਨੂੰ ਵੀ ਲਾ ਸਕਦੀ ਹੈ। ਤਾਂ ਦੋਸਤੋ, ਇਹ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਮੌਸਮ ਸੀਗਾ ਜਿਹੜਾ ਕਿ ਤੁਹਾਨੂੰ ਪੜ੍ਹ ਕੇ ਸੁਣਾਇਆ ਗਿਆ ਹੈ। ਇਸ ਸਮੇਂ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਜੇ ਮੈਂ ਗੱਲ ਕਰਾਂ ਤੇ ਰਾਤ ਦੇ 9 ਵਜੇ ਨੇ, 9 ਵਜੇ ਜਿਹੜਾ ਹੈਗਾ ਗੰਗਾਨਗਰ ਹਨੂਮਾਨਗੜ੍ਹ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਦੀਆਂ ਕਾਰਵਾਈਆਂ ਜਾਰੀ ਨੇ, ਜਿਹੜੀਆਂ ਕਿ ਵੱਖ-ਵੱਖ ਮਾਡਲ ਸ਼ੋਅ ਕਰ ਰਹੇ ਨੇ। ਰਾਤ ਨੂੰ ਜਿਹੜੀ ਹੈਗੀ ਕਾਰਵਾਈ ਵਧਣ ਦੀ ਸੰਭਾਵਨਾ ਹੈ। ਉਮੀਦ ਕਰਦੇ ਹਾਂ ਕਿ ਮੌਸਮ ਇਸ ਤਰੀਕੇ ਨਾਲ ਰਹੇਗਾ, ਪਰੰਤੂ ਬੜੇ ਹੀ ਖੇਦ ਨਾਲ ਕਿਹਾ ਜਾ ਰਿਹਾ ਕਿ ਵੱਖ-ਵੱਖ ਮਾਡਲ ਕੁਛ ਵੀ ਸ਼ੋਅ ਕਰਨ, ਲੇਕਿਨ ਜ਼ਮੀਨ ਦੇ ਉੱਤੇ ਹਕੀਕਤ ਇਹ ਹੈ ਕਿ ਉਸ ਤਰੀਕੇ ਦੇ ਨਾਲ ਵਰਖਾ ਨਹੀਂ ਹੋ ਰਹੀ, ਜਿਸ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਪਾਈ ਜਾ ਰਹੀ ਹੈ। ਪਰੰਤੂ ਪਰਮਾਤਮਾ ਤੇ ਭਰੋਸਾ ਰੱਖੋ, ਵਰਖਾ ਹੋਏਗੀ, ਕੁਦਰਤ ਨੂੰ ਕੋਈ ਨਹੀਂ ਮਿਲ ਸਕਦਾ। ਹਾਂ, ਅਨੁਮਾਨ ਹੈ, ਵਿਗਿਆਨ ਅਨੁਮਾਨ ਲਗਾ ਸਕਦਾ ਹੈ। ਤੇ ਇੱਕ ਵੀਰ ਨੇ ਬੜਾ ਸੋਹਣਾ ਕਮੈਂਟ ਕੀਤਾ ਸੀਗਾ ਕਿ ਜੇ ਵਿਗਿਆਨ 100% ਅੰਦਾਜ਼ਾ ਲਾ ਸਕਦਾ ਤਾਂ ਫਿਰ ਕੁਦਰਤੀ ਆਫਤਾਂ ਤੋਂ ਦੇ ਵਿੱਚ ਬੰਦੇ ਨਾ ਮਰਦੇ। ਬਿਲਕੁਲ ਸਹੀ ਗੱਲ ਹੈ, ਕੁਦਰਤੀ ਆਫਤਾਂ ਦੇ ਵਿੱਚ ਇਨਸਾਨ ਇਸ ਕਰਕੇ ਹੀ ਮਰਦਾ ਹੈ ਕਿਉਂਕਿ ਵਿਗਿਆਨ 100% ਸਹੀ ਆਂਕਲਨ ਨਹੀਂ ਲਗਾ ਸਕਦਾ, ਵਿਗਿਆਨ ਕੇਵਲ ਅੰਦਾਜ਼ਾ ਲਗਾ ਸਕਦਾ ਹੈ ਤੇ ਅੰਦਾਜ਼ਾ ਜਿਹੜਾ ਹੈਗਾ ਕੁਦਰਤ ਦੇ ਅੱਗੇ ਕਈ ਵਾਰੀ ਫੇਲ ਹੋ ਜਾਂਦਾ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।